ਪੰਜਾਬ ਵਿੱਚ ਅੱਜ ਸ਼ਾਮ ਤੋਂ ਚੋਣ ਪ੍ਰਚਾਰ ਬੰਦ, ਅਠਤਾਲੀ ਘੰਟੇ ਸ਼ਰਾਬ ਦੇ ਠੇਕੇ ਰਹਿਣਗੇ ਬੰਦ। ਸ਼ਾਮ ਦੇ ਬਾਅਦ ਪਬਲਿਕ ਮੀਟਿੰਗ ਤੇ ਲੱਗੇਗੀ ਰੋਕ, ਸਟਾਰ ਪ੍ਰਚਾਰਕਾਂ ਸਮੇਤ ਬਾਹਰੀ ਲੋਕਾਂ ਨੂੰ ਸੀਮਾ ਤੋਂ ਬਾਹਰ ਜਾਣ ਦੇ ਆਦੇਸ਼। ਪੰਜਾਬ ਅੱਜ ਸ਼ਾਮ ਛੇ ਵਜੇ ਤੋਂ ਬਾਅਦ ਚੋਣ ਪ੍ਰਚਾਰ ਪੂਰੀ ਤਰ੍ਹਾਂ ਬੰਦ ਹੋ ਜਾਵੇਗਾ। ਪ੍ਰਦੇਸ਼ 'ਚ ਆਖਰੀ ਪੜਾਅ ਮਤਦਾਨ ਇੱਕ ਜੂਨ ਨੂੰ ਹੋਣਾ ਹੈ। ਚੋਣ ਪ੍ਰਚਾਰ ਬੰਦ ਹੋਣ ਦੇ ਬਾਅਦ ਤੋਂ ਸਟਾਰ ਪ੍ਰਚਾਰਕਾਂ ਨੂੰ ਪ੍ਰਦੇਸ਼ ਦੀ ਸੀਮਾ ਤੋਂ ਬਾਹਰ ਜਾਣ ਦੇ ਆਦੇਸ਼ ਹਨ। ਸ਼ਾਮ ਛੇ ਵਜੇ ਤੋਂ ਬਾਅਦ ਸ਼ਰਾਬ ਦੇ ਠੇਕੇ ਵੀ ਬੰਦ ਹੋ ਜਾਣਗੇ, ਜੋ ਕਿ VOTING ਤੋਂ ਬਾਅਦ ਖੁੱਲ੍ਹ ਸਕਣਗੇ। ਇਸ ਦੌਰਾਨ ਡਰਾਈ ਡੇ ਰਹੇਗਾ, ਕਿਸੇ ਹੋਟਲ ਦੀਆਂ ਰੈਸਟੋਰੈਂਟ ਵਿੱਚ ਸ਼ਰਾਬ ਨਹੀਂ ਪਰੋਸੀ ਜਾਏਗੀ। ਚੋਣ ਕਮਿਸ਼ਨ ਦੇ ਨਿਰਦੇਸ਼ ਮੁਤਾਬਿਕ ਚੋਣ ਪ੍ਰਚਾਰ ਬੰਦ ਹੋਣ ਦੇ ਬਾਅਦ ਪਬਲਿਕ ਮੀਟਿੰਗਾਂ ਤੇ ਵੀ ਰੋਕ ਲੱਗ ਜਾਵੇਗੀ। ਕਿਸੇ ਵੀ ਕਿਸਮ ਦੇ ਦਿਖਾਵੇ ਕਰਨਾ, ਨਾਅਰੇਬਾਜ਼ੀ ਕਰਨ ਦੇ ਇਲਾਵਾ ਇੱਕ ਜਗ੍ਹਾ ਤੇ ਪੰਜ ਵਿਅਕਤੀਆਂ ਦੇ ਇਕੱਠੇ ਹੋਣ ਤੇ ਮਨਾਹੀ ਰਹੇਗੀ। ਲਾਊਡ ਸਪੀਕਰ ਦੇ ਇਸਤੇਮਾਲ ਤੇ ਰੋਕ ਲੱਗ ਜਾਵੇਗੀ, ਲੇਕਿਨ ਡੋਰ ਟੂ ਡੋਰ ਜਾ ਕੇ ਉਮੀਦਵਾਰ ਵੋਟ ਮੰਗ ਸਕਣਗੇ। ਦੂਜੇ ਪਾਸੇ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਦੇ ਲਈ ਤਿੰਨ ਸੌ ਅਠਾਈ ਉਮੀਦਵਾਰ ਚੋਣ ਮੈਦਾਨ ਵਿੱਚ ਹਨ। ਇਹਨਾਂ ਵਿੱਚ ਇੱਕ ਸੌ ਉਣੱਤਰ ਆਜ਼ਾਦ ਉਮੀਦਵਾਰ ਹਨ। ਦੇ ਹੱਕ ਵਿੱਚ ਦੋ ਕਰੋੜ ਚੌਦਾਂ ਲੱਖ ਵੋਟਰ ਆਪਣੇ ਵੋਟ ਰੂਪੀ ਅਧਿਕਾਰ ਦਾ ਇਸਤੇਮਾਲ ਕਰਨਗੇ। ਇਹਨਾਂ ਵੋਟਰਾਂ ਵਿੱਚ ਇੱਕ ਕਰੋੜ ਬਾਰਾਂ ਲੱਖ ਸਤਾਹਠ ਹਜ਼ਾਰ ਉੱਨੀ ਪੁਰਸ਼ ਮਤਦਾਤਾ ਹਨ, ਜਦਕਿ ਇੱਕ ਕਰੋੜ ਇੱਕ ਲੱਖ ਤਰਵੰਜਾ ਹਜ਼ਾਰ ਸੱਤ ਸੌ ਸਤਾਹਠ ਮਹਿਲਾ ਮਤਦਾਤਾ ਹਨ। ਪੰਜ ਲੱਖ ਅਠੱਤੀ ਹਜ਼ਾਰ ਮਤਦਾਤਾ ਅਠਾਰਾਂ ਤੋਂ ਉੱਨੀ ਸਾਲ ਦੇ ਹਨ, ਜੋ ਕਿ ਪਹਿਲੀ ਵਾਰ ਆਪਣੇ ਅਧਿਕਾਰ ਦਾ ਇਸਤੇਮਾਲ ਕਰਨਗੇ, ਜਦਕਿ ਇੱਕ ਲੱਖ ਉਣਾਨਵੇਂ ਹਜ਼ਾਰ ਵੋਟਰ ਪਚਾਸੀ ਸਾਲ ਤੋਂ ਉੱਪਰ ਦੇ ਹਨ। ਇੱਕ ਜੂਨ ਨੂੰ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਛੇ ਵਜੇ ਤੱਕ ਮਤਦਾਨ ਹੋਵੇਗਾ, ਜਿਸ ਦੇ ਲਈ ਚੁਣਾਵ ਆਯੋਗ ਨੇ ਪੰਜਾਬ ਵਿੱਚ ਪੱਚੀ ਹਜ਼ਾਰ ਚਾਰ ਸੌ ਇਕਵੰਜਾ ਮਤਦਾਨ ਕੇਂਦਰ ਬਣਾਏ ਹਨ।